ਹਾਂਜੀ ਦੋਸਤੋ, ਹੁਣ ਰਾਤ ਦੇ ਵੱਜ ਗਏ ਹੈਗੇ ਘੱਟੋ ਘੱਟ 9, 9:30, ਤੇ ਹੁਣ ਆਪਾਂ ਹੈਗਾ ਸੂਟ ਨਾਲ ਕਰਾਉਣਾ ਹੈਗਾ, ਲਾ ਰਹੇ ਹਾਂ। ਲਾ ਤਾ ਸੂਟ, ਫਿੱਟ ਕਰਤਾ ਤੇ ਇਹ ਤੋਂ ਬਾਅਦ ਤਿਆਰੀ ਕਰਾਂਗੇ। ਉੱਧਰੋਂ ਸਾਹਿਬ ਨੂੰ ਬਹੁਤ ਜ਼ਿਆਦਾ ਬੁਖਾਰ ਹੋਇਆ ਪਿਆ ਹੈਗਾ, ਦਵਾਈ ਦੇ ਤੀ, ਇੱਕ ਵਾਰ ਸੌਂ ਗਿਆ ਹੈਗਾ। ਤੇ ਪਹਿਲਾਂ ਤਾਂ ਠੰਡ ਜਿਹੀ ਲੱਗਦੀ ਹੈਗੀ, ਉਹ ਤੋਂ ਬਾਅਦ ਜਦੋਂ ਆਪਾਂ ਹੀਟਰ ਲਾਤਾ ਤੇ ਠੀਕ ਆ ਹੁਣ, ਤੇ ਬਾਅਦ 'ਚ ਫਿਰ ਗਰਮੀ ਲੱਗਣ ਲੱਗ ਜਾਂਦੀ ਹੈ, ਹਿੱਲ ਜੇ ਰਿਹਾ। ਤੇ ਸੂਟ ਆਪਾਂ ਤਿਆਰ ਕਰ ਰਹੇ ਹੈਗੇ ਆ, ਬਸ ਤਕਰੀਬਨ ਤਿਆਰੀ ਹੋਈ ਜਾਂਦੀ ਹੈਗੀ ਹੈ ਤੇ ਥੋੜ੍ਹਾ ਜਿਹਾ ਰਹਿੰਦਾ, ਉਹ ਸੁਬਾਹ ਕਰ ਦੇਵਾਂਗੇ। ਤੇ ਹੁਣ ਆਪਾਂ ਬਸ ਸੌਣਾ ਹੈ ਤੇ ਇੱਕ ਕੱਪ ਦੁੱਧ ਦਾ ਲੈ ਲਿਆ, ਦੁੱਧ ਗਰਮ ਕਰਕੇ ਪੀ ਕੇ ਤੇ ਫਿਰ ਆਪਾਂ ਰੈਸਟ ਕਰਾਂਗੇ। ਲਓ ਵੀ ਦੋਸਤੋ, ਮਾਰਨਿੰਗ ਹੋ ਗਈ, ਸਾਹਿਬ ਸਿੰਘ ਵੀ ਉੱਠ ਖੜ੍ਹਿਆ, ਬਿਲਕੁਲ ਠੀਕ ਹੈ। ਤੇ ਹੁਣ ਬਸ ਇਹ ਇੱਕ ਵਾਰ ਖੇਡੂਗਾ ਹੁਣ ਤਾਂ ਉੱਠ ਕੇ। ਦੋ ਚੀਜ਼ਾਂ ਨਾਲ ਖੇਡਦਾ, ਜਾਂ ਟਰੈਕਟਰ ਨਾਲ ਜਾਂ ਆਪਣੀ ਬਾਲ ਨਾਲ। ਤੇ ਲਓ ਵੀ, ਬਾਲ ਚੱਕ ਲਿਆ ਸਾਹਿਬ ਸਿੰਘ, ਹੋ ਗਈ ਮਸਤੀ ਸ਼ੁਰੂ। ਦੂਜੀ ਬਾਲ ਵੀ ਲੈ ਆਇਆ, ਫੇਵਰਟ ਬਾਲਾਂ ਇਹਦੀਆਂ ਇਹ। ਨਾਲ ਹੀ ਟਰੈਕਟਰ ਲਿਆ ਕੇ ਰੋਕ ਲਿਆ ਇਹਨੇ, ਹੁਣ ਖੇਡੂਗਾ ਖੂਬ। ਚਲੋ, ਲੱਗ ਗਿਆ ਮਸਤੀ ਕਰਨ। ਤੇ ਹੁਣ ਆਪਣਾ ਜਿਹੜਾ ਸੂਟ ਰਹਿੰਦਾ ਸੀਗਾ, ਉਹ ਰੈਡੀ ਹੋਇਆ ਪਿਆ ਹੈਗਾ। ਰਾਤ ਕਾਫੀ ਲੇਟ ਹੋ ਗਏ ਤਿਆਰ ਕਰਦੇ। ਹੁਣ ਸਾਹਿਬ ਸਿੰਘ ਆ ਗਿਆ ਬਾਹਰ ਕਮਰੇ ਤੋਂ ਤੇ ਹੁਣ ਮੈਨੂੰ ਕਹਿੰਦਾ, "ਡੈਡੂ, ਮੈਨੂੰ ਸਾਈਕਲ ਤੇ ਬਿਠਾਓ।" ਸ਼ਰਾਰਤਾਂ ਕਰਨ ਲੱਗ ਗਿਆ। ਦੇਖੋ ਤੁਸੀਂ, ਜਦੋਂ ਬਿਮਾਰ ਹੁੰਦਾ ਤਾਂ ਕਿੰਨਾ ਔਖਾ ਹੁੰਦਾ ਵਿਚਾਰਾ, ਬਹੁਤ ਜ਼ਿਆਦਾ ਤੰਗ ਹੁੰਦਾ ਹੈਗਾ। ਤੇ ਹੁਣ ਠੀਕ ਹੋ ਕੇ ਵੇਖੋ ਪੂਰੀ ਮਸਤੀ ਕਰ ਰਿਹਾ, ਖੁਸ਼ ਹੈ ਪੂਰਾ। ਤੇ ਉੱਧਰੋਂ ਤਾਈ ਜੀ ਹੁਣ ਸੁਬਾਹ ਦਾ ਫੁਲਕਾ ਬਣਾ ਰਹੀ ਹੈਗੀ ਹੈ ਤੇ ਫੁਲਕਾ ਖਾਵਾਂਗੇ। ਨਾਲ ਨਾਲ ਫਿਰ ਸਾਹਿਬ ਸਿੰਘ ਦੀ ਮਸਤੀ ਚੱਲ ਰਹੀ ਹੈ। ਤੇ ਹੁਣ ਬਾਲ ਦੇ ਨਾਲ ਵੀ ਵਿੱਚ ਦੀ ਖੇਡਣ ਲੱਗ ਜਾਂਦਾ ਹੈਗਾ, ਵਿੱਚੇ ਸਾਈਕਲੀ ਤੇ ਵਿੱਚੇ ਬਾਲ ਨਾਲ, ਤੇ ਦੋਨੇ ਪਾਸੇ ਜਿੱਧਰ ਨੂੰ ਉਹਨੂੰ ਠੀਕ ਲੱਗਦਾ ਹੈਗਾ, ਉਵੇਂ ਕਰਦਾ ਫਿਰਦਾ ਰਹਿੰਦਾ। ਪੂਰਾ ਮਸਤ ਹੋਇਆ ਫਿਰਦਾ ਹੈਗਾ, ਕਿਉਂਕਿ ਹੁਣ ਠੀਕ ਹੈ ਬਿਲਕੁਲ। ਤੇ ਹੁਣ ਆਪਾਂ ਚਲੇ ਗਏ ਬਰਗਾੜੀ, ਇੱਕ ਸੂਟ ਬਣਾਉਣਾ ਸੀਗਾ ਭੈਣ ਦਾ ਤੇ ਉਹ ਬਣਾ ਲਈਏ। ਇੱਥੇ ਵੀ ਕਾਫੀ ਟਾਈਮ ਲੱਗ ਜਾਂਦਾ ਹੈਗਾ, ਜਦੋਂ ਆ ਜਾਈਦਾ ਬੁੜੀਆਂ ਨਾਲ ਫਿਰ ਟਾਈਮ ਬਹੁਤ ਲੱਗ ਜਾਂਦਾ। ਤੇ ਉੱਧਰੋਂ ਸਾਹਿਬ ਸਿੰਘ ਨੂੰ ਦੁਬਾਰਾ ਬੁਖਾਰ ਹੋ ਗਿਆ, ਨਾਲ ਹੀ ਲੈ ਕੇ ਆਂਦਾ ਸੀਗਾ ਤੇ ਉਹਨੂੰ ਇੱਥੇ ਪਾ ਤਾ ਦੁਕਾਨ ਦੇ ਵਿੱਚ ਹੀ। ਤੇ ਆਪਾਂ ਹੋ ਗਏ ਫਰੀ, ਵਾਪਸ ਚੱਲ ਪਏ ਘਰ ਨੂੰ। ਟਰਾਲੀਆਂ ਵੀ ਕਾਫੀ ਭੋਂਗੇ ਵਾਲੀਆਂ ਟ੍ਰੈਫਿਕ 'ਚ ਰੁਕਾਵਟ ਪਾਉਂਦੀਆਂ ਨੇ।
ਮਸਾਂ ਹੀ ਗੱਡੀ ਕ੍ਰੋਸ ਹੋਈ ਆ ਆਪਣੀ ਤੇ ਹੁਣ ਆਪਾਂ ਚੱਲ ਪਏ ਘਰ ਵੱਲ ਨੂੰ। ਬਸ ਪਹੁੰਚਣ ਵਾਲੇ ਹਾਂ, ਘਰ ਪਹੁੰਚ ਗਏ ਦੋਸਤੋ ਆਪਾਂ। ਸਾਹਿਬ ਸਿੰਘ ਤੁਹਾਨੂੰ ਸਾਰਿਆਂ ਨੂੰ ਬਾਏ ਕਰ ਰਿਹਾ ਹੈਗਾ। ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਨਾਲੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ, ਸਾਨੂੰ ਪਤਾ ਲੱਗਦਾ ਰਹਿੰਦਾ ਕਿੱਦਾਂ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਕਮੀ ਤਾਂ ਨਹੀਂ। ਤੇ ਹੁਣ ਮਸਤੀ ਪੂਰੀ ਕਰ ਰਿਹਾ, ਹੁਣ ਬੁਖਾਰ ਹੈ ਨਹੀਂ। ਤੇ ਇੱਕ ਵਾਰ ਹੁਣ ਆਪਾਂ ਫੇਰ ਇਹਨੂੰ ਦਵਾਈ ਦੇ ਦਿੰਦੇ ਹਾਂ, ਫਿਰ ਇਹ ਰੈਸਟ ਕਰੂਗਾ 4-5 ਘੰਟਿਆਂ ਤੋਂ ਬਾਅਦ। ਬੁਖਾਰ ਹੋਵੇ ਨਾ ਹੋਵੇ, ਪਰ ਦਵਾਈ ਤਾਂ ਦੇਣੀ ਪੈਂਦੀ ਹੈ ਇਹਨੂੰ। ਤੇ ਹੁਣ ਤਾਂ ਬਿਲਕੁਲ ਠੀਕ ਹੈ, ਹੁਣ ਬਸ ਇੱਕ ਵਾਰ ਦੁੱਧ ਪੀਊਗਾ। ਚਲੋ ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ।